ਇਹ ਕਿਲ੍ਹਾ ਬਹੁਤ ਹੀ ਵੱਡਾ ਅਤੇ ਬਹੁਤ ਹੀ ਸੁੰਦਰ ਅਤੇ ਬਹੁਤ ਹੀ ਉੱਚਾ ਅਤੇ ਕਈ ਨਾਮਾਂ ਨਾਲ ਜਾਣਿਆ ਜਾਣ ਵਾਲਾ ਇਹ ਕਿਲ੍ਹਾ। ਬਹੁਤ ਹੀ ਇੱਥੇ ਦੁਨੀਆ ਆਉਂਦੀ ਹੈ ਦਰਸ਼ਨ ਕਰਨ ਕਿਲ੍ਹੇ ਦੇ ਅਤੇ ਆਉਂਦੀ ਜਾਂਦੀ ਹੈ ਦੁਨੀਆ। ਅਤੇ ਇਹਦੇ ਨਾਮ ਬਹੁਤ ਹੀ ਜ਼ਿਆਦਾ ਸ਼ੁਰੂ ਤੋਂ ਲੈ ਕੇ ਬਦਲੇ ਗਏ, ਜਿਵੇਂ ਕਿ ਇਸ ਕਿਲ੍ਹੇ ਨੂੰ ਅਲੱਗ ਅਲੱਗ ਨਾਵਾਂ ਦੇ ਨਾਲ ਦਰਸਾਇਆ ਗਿਆ ਅਤੇ ਹੁਣ ਇਸ ਕਿਲ੍ਹੇ ਦਾ ਨਾਮ ਕਿਲਾ ਮੁਬਾਰਕ ਰੱਖਿਆ ਗਿਆ, ਜਿੱਥੇ ਤੋਪਾਂ ਪੁਰਾਣੇ ਸਮੇਂ ਦੀਆਂ ਅੱਜ ਵੀ ਮੌਜੂਦ ਨੇ ਅਤੇ ਦੂਰੋਂ ਦੂਰੋਂ ਦੁਨੀਆ ਆ ਕੇ ਇਹਨਾਂ ਚੀਜ਼ਾਂ ਦੇ, ਪੁਰਾਣੀਆਂ ਚੀਜ਼ਾਂ ਦੇ ਦਰਸ਼ਨ ਕਰਨ ਆਉਂਦੀ ਹੈ ਅਤੇ ਬਹੁਤ ਹੀ ਸੋਹਣੇ ਪਾਰਕ ਬਣੇ ਹੋਏ ਨੇ। ਘੁੰਮਣ ਫਿਰਨ ਲਈ ਦੁਨੀਆ ਦੂਰੋਂ ਦੂਰੋਂ ਆਉਂਦੀ ਆ ਅਤੇ ਇਸ ਕਿਲ੍ਹੇ ਦੇ ਦਰਸ਼ਨ ਕਰਕੇ ਵਧੀਆ ਮਹਿਸੂਸ ਕਰਦੇ ਨੇ ਕਿ ਪੁਰਾਣੀ ਯਾਦ ਨੂੰ ਤਾਜ਼ਾ ਕਰਦੇ ਨੇ ਵੀ ਇੱਥੇ ਵੀ ਕੋਈ ਮਹਾਰਾਜਾ, ਰਾਜਾ ਮਹਾਰਾਜਾ ਰਹਿੰਦੇ ਰਹੇ ਨੇ। ਇਹ ਕਿਲ੍ਹਾ ਬਠਿੰਡੇ ਸ਼ਹਿਰ ਦੇ ਬਿਲਕੁਲ ਵਿਚਾਲੇ ਆ ਅਤੇ ਚਾਰ ਚੁਫੇਰੇ ਇਸ ਕਿਲ੍ਹੇ ਦੇ ਸ਼ਹਿਰ ਲੱਗਦਾ ਅਤੇ ਬਹੁਤ ਹੀ ਦੂਰ ਦੂਰ ਤੱਕ ਇਸ ਕਿਲ੍ਹੇ ਦੀ ਚਰਚਾ ਗੀ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਪੁਰਾਣੇ ਸਮਿਆਂ ਦਾ ਕਿਲ੍ਹਾ ਗਾ। ਅਤੇ ਇਸ ਕਿਲ੍ਹੇ ਦੇ ਵਿੱਚ ਗੁਰੂ ਘਰ ਵੀ ਹੈ, ਜਿੱਥੇ ਹਰ ਵਕਤ ਰੱਬੀ ਬਾਣੀ ਦੇ ਪਾਠ ਚੱਲਦੇ ਨੇ ਅਤੇ ਸੰਗਤਾਂ ਪ੍ਰਸ਼ਾਦਾ ਪਾਣੀ ਵੀ ਛਕਦੀਆਂ ਨੇ ਅਤੇ ਰਹਿਣ ਸਹਿਣ ਦਾ ਵੀ ਸੰਗਤਾਂ ਲਈ ਪ੍ਰਬੰਧ ਹੈ ਅਤੇ ਬਹੁਤ ਵਧੀਆ ਢੰਗ ਤਰੀਕੇ ਨਾਲ ਗੁਰੂ ਘਰ ਨੂੰ ਚਲਾਉਂਦੇ ਨੇ ਅਤੇ ਆਈਆਂ ਸੰਗਤਾਂ ਨੂੰ ਲੰਗਰ ਪਾਣੀ ਵੀ ਇਸ ਕਿਲ੍ਹੇ ਦੇ ਵਿੱਚ ਜੋ ਗੁਰੂ ਘਰ ਹੈ, ਲੰਗਰ ਪਾਣੀ ਵੀ ਛਕਾਉਂਦੇ ਨੇ ਅਤੇ ਦੂਰੋਂ ਦੂਰੋਂ ਦੁਨੀਆ ਆਉਂਦੀ ਆ ਦਰਸ਼ਨ ਕਰਨ ਇਸ ਕਿਲ੍ਹੇ ਦੇ। ਬਹੁਤ ਹੀ ਵੱਡੇ ਵੱਡੇ ਦਰਵਾਜ਼ੇ ਨੇ ਇਸ ਕਿਲ੍ਹੇ ਦੇ। ਇੱਕ ਬਹੁਤ ਹੀ ਪੁਰਾਣਾ ਗੇਟ ਸੀ ਜੋ ਮੇਨ ਗੇਟ ਹੈ। ਅਸੀਂ ਪੰਜਵੀਂ ਛੇਵੀਂ 'ਚ ਪੜ੍ਹਦੇ ਹੁੰਦੇ ਸੀਗੇ ਅਤੇ ਉਦੋਂ ਇਹ ਕਿਲ੍ਹਾ ਵੇਖਣ ਆਏ ਸਾਨੂੰ ਮਾਸਟਰ ਲੈ ਕੇ ਆਏ ਸੀਗੇ ਅਤੇ ਉਦੋਂ ਇਸ ਗੇਟ 'ਤੇ ਜੋ ਦਰਵਾਜ਼ੇ ਲੱਗੇ ਸੀ ਉਹ ਲੱਕੜ ਦੇ ਸੀਗੇ ਅਤੇ ਹੁਣ ਉਹ ਦਰਵਾਜ਼ੇ ਹੈ ਤਾਂ ਹੈ, ਪਰ ਉਹਨਾਂ ਨੂੰ ਅੰਦਰਲੇ ਪਾਸੇ ਫਿੱਟ ਕੀਤਾ ਹੋਇਆ। ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵਿੱਚ।
ਇਹ ਮੇਨ ਦਰਵਾਜ਼ੇ ਨੇ ਬਠਿੰਡੇ ਕਿਲ੍ਹੇ ਦੇ। ਇੱਥੋਂ ਸ਼ੁਰੂ ਹੋ ਕੇ ਤੇ ਜਾਈਦਾ। ਬਹੁਤ ਹੀ ਮਸ਼ਹੂਰ ਆਪਣੇ ਦਰਵਾਜ਼ੇ ਆ ਜੀ, ਜੋ ਉਹ ਮਹਾਰਾਜੇ ਰਾਜੇ ਮਹਾਰਾਜਿਆਂ ਵੇਲੇ ਦੇ ਸੀਗੇ। ਇਹ ਜਦੋਂ ਅਸੀਂ ਪੰਜਵੀਂ ਛੇਵੀਂ 'ਚ ਪੜ੍ਹਦੇ ਸੀਗੇ, ਉਦੋਂ ਇੱਥੇ ਬਠਿੰਡੇ ਖੇਡਣ ਆਏ ਸੀ ਅਤੇ ਉਦੋਂ ਸਾਨੂੰ ਮਾਸਟਰ ਲੈ ਕੇ ਆਏ ਸੀ ਇਹ ਕਿਲ੍ਹੇ 'ਚ। ਅਤੇ ਅੱਜ ਵੀ ਸਾਨੂੰ ਉਹ ਦਿਨ ਯਾਦ ਹੈ ਜਦੋਂ ਅਸੀਂ ਆਹ ਖੁੰਗੀਆਂ ਜਿਹੀਆਂ ਨੂੰ ਹੱਥ।